ਪੀਐਮ ਸੁਰੱਖਿਆ ਦੇ ਵਿੱਚ ਕੋਤਾਹੀ ਨੂੰ ਲੈ ਕੇ High Court ਸਖਤ ਵੇਖਣ ਨੂੰ ਮਿਲ ਰਿਹਾ। High Court ਨੇ ਪੰਜਾਬ ਪੁਲਿਸ ਤੋਂ ਪੰਦਰਾਂ ਮਿੰਟ ਦੇ ਵਿੱਚ ਹੁਣ ਰਿਪੋਰਟ ਮੰਗੀ ਹੈ। ਦੱਸ ਦਈਏ ਕਿ ਐਸਸੀ ਦੇ ਵੱਲੋਂ ਗਠਿਤ ਜਾਂਚ ਕਮੇਟੀ ਦੀ ਰਿਪੋਰਟ ਮੰਗੀ ਗਈ ਹੈ। ਮਾਮਲੇ ਦੇ ਵਿੱਚ ਦੱਸ ਦਈਏ ਕਿ ਹੁਣ ਕਾਰਵਾਈ ਦੀ ਡਿਟੇਲ ਮੰਗੀ ਗਈ ਹੈ। ਸੋ ਮੋਹਾਲੀ ਦੇ ਐਸਐਸਪੀ ਨੂੰ ਲੈ ਕੇ ਵੀ High Court ਨੇ ਸਵਾਲ ਪੁੱਛੇ ਨੇ। ਤਾਂ ਜਿਸ ਕਦਰ ਇਹ ਮਾਮਲਾ ਸਾਹਮਣੇ ਆਇਆ ਸੀ, ਤਾਂ ਪੀਐਮ ਸੁਰੱਖਿਆ ਦੇ ਵਿੱਚ ਕੋਤਾਹੀ ਨੂੰ ਲੈ ਕੇ High Court ਦਾ ਸਖਤ ਰੁਖ ਹੁਣ ਵੇਖਣ ਨੂੰ ਮਿਲ ਰਿਹਾ। High Court ਨੇ ਪੰਜਾਬ ਪੁਲਿਸ ਤੋਂ ਪੰਦਰਾਂ ਮਿੰਟ ਦੇ ਵਿੱਚ ਰਿਪੋਰਟ ਤਲਬ ਕਰ ਲਈ ਗਈ ਹੈ। ਜਿਸ ਕਦਰ ਐਸਸੀ ਦੇ ਵੱਲੋਂ ਇੱਕ ਜਾਂਚ ਕਮੇਟੀ ਗਠਿਤ ਕੀਤੀ ਗਈ ਸੀ, ਉਸ ਦੀ ਰਿਪੋਰਟ ਮੰਗੀ ਜਾ ਰਹੀ ਹੈ ਕਿ ਹੁਣ ਤੱਕ ਕੀ ਕੁਝ ਰਿਪੋਰਟ ਸਾਹਮਣੇ ਆਈ ਹੈ, ਉਹ ਮੰਗੀ ਜਾ ਰਹੀ ਹੈ। ਮਾਮਲੇ ਦੇ ਵਿੱਚ ਕਾਰਵਾਈ ਦੀ ਡਿਟੇਲ ਰਿਪੋਰਟ ਮੰਗੀ ਗਈ ਹੈ। ਤਾਂ ਇਸ ਦੇ ਨਾਲ ਹੀ ਮੋਹਾਲੀ ਦੇ ਐਸਐਸਪੀ ਨੂੰ ਲੈ ਕੇ ਵੀ High Court ਨੇ ਸਵਾਲ ਪੁੱਛੇ ਨੇ। ਸੋ ਪੀਐਮ ਸੁਰੱਖਿਆ ਮਾਮਲੇ ਦੇ ਵਿੱਚ ਵੱਡੀ ਕੋਤਾਹੀ ਜੋ ਸਾਹਮਣੇ ਆਈ ਸੀ, ਲੰਘੇ ਸਾਲ ਜੋ ਮਾਮਲਾ ਵੇਖਣ ਨੂੰ ਮਿਲਿਆ ਸੀ, ਜਿਸ ਤੋਂ ਬਾਅਦ ਲਗਾਤਾਰ ਇਹ ਮਾਮਲਾ ਭਖਿਆ ਸੀ। ਫਿਲਹਾਲ ਹੁਣ ਲਗਾਤਾਰ ਇਸ ਦੇ ਵਿੱਚ ਕਾਰਵਾਈ ਹੋ ਰਹੀ ਹੈ। ਤਾਂ ਹੁਣ ਪੰਜਾਬ ਪੁਲਿਸ ਤੋਂ ਪੰਦਰਾਂ ਮਿੰਟ ਦੀ ਰਿਪੋਰਟ ਮੰਗੀ ਗਈ ਹੈ। ਤਾਂ ਪੀਐਮ ਸੁਰੱਖਿਆ ਮਾਮਲੇ ਦੇ ਵਿੱਚ ਐਸਸੀ ਦੇ ਵੱਲੋਂ ਜੋ ਜਾਂਚ ਕਮੇਟੀ ਗਠਿਤ ਕੀਤੀ ਗਈ ਸੀ, ਉਸ ਦੀ ਰਿਪੋਰਟ ਮੰਗੀ ਗਈ ਹੈ। ਸਵਾਲ ਵੀ ਜੋ ਪੁੱਛੇ ਗਏ ਨੇ, ਮੋਹਾਲੀ ਦੇ ਐਸਐਸਪੀ ਨੂੰ ਲੈ ਕੇ ਵੀ High Court ਨੇ ਸਵਾਲ ਪੁੱਛੇ ਨੇ। ਬਣੇ ਤਾਂ ਵਧੇਰੀ ਜਾਣਕਾਰੀ ਲਈ ਸਾਡੇ ਸਹਿਯੋਗੀ ਉਮੇਸ਼ ਸਾਡੇ ਨਾਲ ਜੁੜ ਚੁੱਕੇ ਨੇ। ਉਮੇਸ਼, ਸਵਾਲ ਪੁੱਛੇ ਗਏ ਨੇ, ਫਿਲਹਾਲ ਰਿਪੋਰਟ ਮੰਗੀ ਗਈ ਹੈ, ਕੀ ਕੁਝ ਜਾਣਕਾਰੀ ਹੋਰ?
ਦੇਖੋ, ਪਿਛਲੀ ਸੁਣਵਾਈ ਵਿੱਚ High Court ਨੇ ਕਿਹਾ ਸੀਗਾ ਕਿ ਮੋਹਾਲੀ ਵਿੱਚ ਜਿਹੜੇ ਕ੍ਰਾਈਮ ਦੀ ਘਟਨਾਵਾਂ ਹੋਈਆਂ ਨੇ ਲਗਾਤਾਰ ਬੈਕ ਟੂ ਬੈਕ, ਉਸ ਨੂੰ ਲੈ ਕੇ ਕੋਰਟ ਦਾ ਇੱਕ ਸੀਗਾ ਕੰਸਰਨ। ਤਾਂ ਉਸੇ ਸੁਣਵਾਈ ਦੇ ਦੌਰਾਨ ਕੋਰਟ ਨੇ ਪੁੱਛਿਆ ਸੀ ਕਿ ਇਹ ਮੋਹਾਲੀ ਐਸਐਸਪੀ ਕਿਉਂ ਹੀ ਨੇ ਜਿਨ੍ਹਾਂ ਦਾ ਨਾਮ ਪੀਐਮ ਸੁਰੱਖਿਆ ਚੂਕ ਮਾਮਲੇ ਵਿੱਚ ਆਇਆ ਸੀਗਾ। ਤਾਂ ਉਸ ਟਾਈਮ ਡੀਜੀਪੀ ਵੀ ਕੋਰਟ 'ਚ ਮੌਜੂਦ ਸੀਗੇ, ਅੱਜ ਵੀ ਡੀਜੀਪੀ ਪੰਜਾਬ ਗੌਰਵ ਯਾਦਵ ਵੀਸੀ ਦੇ High Court ਵਿੱਚ ਮੌਜੂਦ ਸੀ। ਤਾਂ ਉਹਨਾਂ ਨੇ ਕਿਹਾ ਕਿ ਇਹ ਜਿਹੜੀ ਸੁਪਰੀਮ ਕੋਰਟ ਦੀ ਕਮੇਟੀ ਸੀ ਜਿਹਦੇ ਵਿੱਚ ਪ੍ਰਧਾਨ ਮੰਤਰੀ ਦੀ ਸੁਰੱਖਿਆ ਦਾ ਜਿਹੜਾ ਸਾਰਾ ਮਾਮਲਾ ਚੂਕ ਮਾਮਲਾ ਸੀਗਾ, ਉਸ ਰਿਪੋਰਟ ਵਿੱਚ ਪੁਲਿਸ ਅਧਿਕਾਰੀਆਂ ਦੇ ਜਿਹੜੇ ਨਾਮ ਸੀਗੇ ਤੇ ਐਸਐਸਪੀ ਮੋਹਾਲੀ ਦਾ ਕੀ ਰੋਲ ਸੀ, ਐਗਜ਼ੈਕਟ ਜਿਹੜੀ ਜਾਣਕਾਰੀ ਹੈ ਉਹ ਰਿਪੋਰਟ ਮੰਗੀ ਹੈ। ਤਾਂ ਪੰਜਾਬ ਸਰਕਾਰ ਨੇ, ਹਾਲਾਂਕਿ ਜਿਹੜੇ ਵਕੀਲ ਨੇ ਉਹਨਾਂ ਨੇ ਕਿਹਾ ਕਿ ਅਸੀਂ ਮੋਹਾਲੀ ਐਸਐਸਪੀ ਦੀ ਕਾਰਗੁਜ਼ਾਰੀ ਤੋਂ ਸੰਤੁਸ਼ਟ ਹਾਂ। ਤਾਂ ਕੋਰਟ ਨੇ ਕਿਹਾ ਠੀਕ ਹੈ, ਜੇ ਤੁਸੀਂ ਸੰਤੁਸ਼ਟ ਹੋ ਤਾਂ ਫਿਰ ਅਸੀਂ ਦੇਖਾਂਗੇ, ਲੇਕਿਨ ਉਹ ਜਿਹੜੀ ਰਿਪੋਰਟ ਹੈ ਪ੍ਰਧਾਨ ਮੰਤਰੀ ਸੁਰੱਖਿਆ ਚੂਕ ਮਾਮਲੇ ਦੀ, ਉਹ ਰਿਪੋਰਟ ਵਿੱਚ ਕੀ ਹੈ ਔਰ ਉਹਦੀ ਜਾਣਕਾਰੀ, ਉਹਦੀ ਜਾਂਚ ਵਿੱਚ ਕੀ ਆਇਆ, ਉਹ ਸਾਰੀ ਰਿਪੋਰਟ ਕੋਰਟ ਨੇ ਮੰਗੀ ਹੈ। ਤਾਂ ਹੁਣ ਪੰਦਰਾਂ ਮਿੰਟ ਬਾਅਦ ਫਿਰ ਤੋਂ ਸੁਣਵਾਈ ਸ਼ੁਰੂ ਹੋਏਗੀ। ਇਹ ਪੰਦਰਾਂ ਮਿੰਟ ਦਾ ਜਿਹੜਾ ਸਮਾਂ ਹੈ ਉਹ ਦਿੱਤਾ ਗਿਆ।
ਆ ਬਿਲਕੁਲ ਉਮੇਸ਼, ਇਸ ਦੇ ਵਿੱਚ ਫਿਲਹਾਲ ਪੁਲਿਸ ਦਾ ਕੀ ਕੁਝ ਕਹਿਣਾ ਕਿ ਉਹ ਪੰਦਰਾਂ ਮਿੰਟ ਤੱਕ ਆਪਣੀ ਪੂਰੀ ਰਿਪੋਰਟ ਸਬਮਿਟ ਕਰਵਾ ਦੇਣਗੇ?
ਜੀ ਐਕਚੁਅਲੀ ਕੋਰਟ ਵਿੱਚ ਕਿਉਂਕਿ ਸਰਕਾਰ ਨੂੰ ਵਕੀਲ ਰਿਪਰੈਜ਼ੈਂਟ ਕਰਦੇ ਨੇ, ਤਾਂ ਵਕੀਲ ਜਿਹੜੇ ਨੇ ਪੰਜਾਬ ਸਰਕਾਰ ਦੇ, ਉਹਨਾਂ ਨੇ ਇੰਸਟਰਕਸ਼ਨ ਲਈ ਹੈ ਕਿ ਪੰਦਰਾਂ ਵੀਹ ਮਿੰਟਾਂ 'ਚੋਂ ਜਿਹੜੀ ਰਿਪੋਰਟ ਹੈ, ਕਿਉਂਕਿ ਉਹ ਹਾਲਾਂਕਿ ਕੋਰਟ ਵਿੱਚ ਇਹ ਵੀ ਕਿਹਾ ਗਿਆ ਸੀਗਾ ਪੰਜਾਬ ਦੇ ਸਰਕਾਰੀ ਵਕੀਲਾਂ ਵੱਲੋਂ ਕਿ ਰਿਪੋਰਟ ਜਿਹੜੀ ਹੈਗੀ ਹੈ ਇੰਟਰਨੈਟ ਤੇ ਉਪਲਬਧ ਹੈ। ਤਾਂ ਕੋਰਟ ਨੇ ਕਿਹਾ ਕਿ ਅਸੀਂ ਰਿਪੋਰਟ ਮੰਗ ਰਹੇ ਹਾਂ, ਤੁਸੀਂ ਇੰਟਰਨੈਟ ਦੀ ਗੱਲ ਕਰ ਰਹੇ ਹੋ, ਲੇਕਿਨ ਸਾਨੂੰ ਰਿਪੋਰਟ ਐਗਜ਼ੈਕਟ ਜਿਹੜੀ ਕਾਪੀ ਹੈ ਉਹ ਚਾਹੀਦੀ ਹੈ। ਤਾਂ ਇਸ ਕਰਕੇ ਹੁਣ ਉਹ ਪੰਦਰਾਂ ਮਿੰਟ ਦਾ ਸਮਾਂ ਵਕੀਲਾਂ ਵੱਲੋਂ ਇਸੇ ਕਰਕੇ ਮੰਗਿਆ ਗਿਆ ਕਿ ਪੰਦਰਾਂ ਮਿੰਟ 'ਚੋਂ ਜਿਹੜੀ ਰਿਪੋਰਟ ਹੈ ਉਹ ਦਿੱਤੀ ਜਾਏ।
ਆ ਬਿਲਕੁਲ, ਕੀ ਕੁਝ ਦਲੀਲਾਂ ਵੀ ਇਸ ਦੌਰਾਨ ਦਿੱਤੀਆਂ ਗਈਆਂ ਨੇ, ਇਸ ਬਾਰੇ ਕੋਈ ਹੋਰ ਜਾਣਕਾਰੀ?
ਇਹ ਕਾਫੀ ਦਲੀਲਾਂ ਨੇ, ਕਿਉਂਕਿ ਇਹ ਮਾਮਲਾ ਸੁਓ ਮੋਟੋ ਦਾ ਹੈ, ਯਾਨੀ ਕਿ ਕੋਰਟ ਨੇ ਰਾਣਾ ਬਲਾਚੌਰੀਆ ਮਰਡਰ ਮਾਮਲਾ, ਲਾਰੈਂਸ ਬਿਸ਼ਨੋਈ ਇਕੱਠਾ ਕਲੱਬ ਕੀਤਾ ਹੋਇਆ। ਬਲਾਚੌਰੀਆ ਮਰਡਰ ਮਾਮਲੇ ਵਿੱਚ ਸਾਰਾ ਕੰਸਰਨ ਹੈ ਕਿ ਪੰਜਾਬ ਵਿੱਚ ਜਿਹੜਾ ਇੱਕ ਗੈਂਗਸਟਰਿਜ਼ਮ ਦਾ ਮਾਹੌਲ ਹੈ, ਉਹਨੂੰ ਲੈ ਕੇ ਕੰਸਰਨ ਹੈ। ਪਲੱਸ ਪਾਰਟਿਕੂਲਰ ਮੋਹਾਲੀ ਐਸਐਸਪੀ ਦੇ ਬਾਰੇ ਪਿਛਲੀ ਵਾਰ ਜਿਹਦਾ ਮੈਂ ਜ਼ਿਕਰ ਕੀਤਾ ਕਿ ਕੋਰਟ ਦਾ ਕੰਸਰਨ ਸੀ ਕਿ ਮੋਹਾਲੀ ਐਸਐਸਪੀ ਨੂੰ ਲੈ ਕੇ ਪੰਜਾਬ ਸਰਕਾਰ ਕੀ ਸੋਚ ਰਹੀ ਹੈ। ਡੀਜੀਪੀ ਗੌਰਵ ਯਾਦਵ ਤੋਂ ਪੁੱਛਿਆ ਗਿਆ ਸੀਗਾ ਕਿ ਜਦੋਂ ਅਧਿਕਾਰੀ ਦਾ ਨਾਮ ਇੰਨੇ ਵੱਡੇ ਮਾਮਲੇ 'ਚ ਆਇਆ ਹੋਏ ਤਾਂ ਉਹਨੂੰ ਇਹੋ ਜਿਹੀ ਸੈਂਸਿਟਿਵ ਪੋਸਟਿੰਗ ਤੇ ਕਿਉਂ ਰੱਖਿਆ ਗਿਆ, ਇਹ ਸਾਰੇ ਸਵਾਲ ਖੜੇ ਕੀਤੇ ਗਏ ਸੀ। ਤਾਂ ਅੱਜ ਵੀ ਬਾਰ-ਬਾਰ ਇਹੀ ਗੱਲ ਕੀਤੀ ਗਈ ਕਿ ਕੋਰਟ ਵਿੱਚ ਮੋਹਾਲੀ ਵਿੱਚ ਜਿਹੜੀ ਘਟਨਾਵਾਂ ਹੋ ਰਹੀਆਂ ਨੇ, ਕੋਰਟ ਦਾ ਕੰਸਰਨ ਜ਼ਿਆਦਾਤਰ ਉਸ ਤੇ, ਕਈ ਵਾਰ ਕੋਰਟ ਤਲਖ ਵੀ ਹੋਇਆ ਕਿ ਬਾਰ-ਬਾਰ ਇਦਾਂ ਦੀ ਘਟਨਾਵਾਂ ਹੋ ਰਹੀਆਂ ਨੇ, ਮੋਹਾਲੀ ਐਸਐਸਪੀ ਤੇ ਸਵਾਲ ਖੜੇ ਕੀਤੇ ਜਾ ਰਹੇ ਸੀ, ਤਾਂ ਕਰਕੇ ਸਾਰਾ ਜ਼ਿਕਰ ਇਹ ਰਿਪੋਰਟ ਦਾ ਵੀ ਉਸੇ ਦੌਰਾਨ ਆਇਆ ਸੀ।
ਜੀ ਉਮੇਸ਼, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਤਾਂ ਇੱਥੇ ਹੁਣ ਇਸ ਮਾਮਲੇ ਦੇ ਵਿੱਚ High Court ਦਾ ਸਖਤ ਰੁਖ ਵੇਖਣ ਨੂੰ ਮਿਲ ਰਿਹਾ ਹੈ, ਤਾਂ ਉਹਨਾਂ ਦੇ ਵੱਲੋਂ ਸਵਾਲ ਵੀ ਪੁੱਛੇ ਗਏ ਨੇ, ਜਿਸ ਤੋਂ ਬਾਅਦ ਹੁਣ ਕੁਝ ਹੀ ਮਿੰਟ ਬਾਅਦ ਸੁਣਵਾਈ ਦੁਬਾਰਾ ਸ਼ੁਰੂ ਹੋਵੇਗੀ, ਜਿਸ ਦੇ ਵਿੱਚ ਪੁਲਿਸ ਦੇ ਵੱਲੋਂ ਆਪਣੀ ਰਿਪੋਰਟ ਜੋ ਕਿ ਹੈ ਪੇਸ਼ ਕੀਤੀ ਜਾਵੇਗੀ, ਜੋ High Court ਦੇ ਵੱਲੋਂ ਮੰਗੀ ਗਈ ਹੈ।